ਮਿਲੀਆਂ ਪਰ ਇਹ ਬਿਨਾਂ ਮਿਲੀ ਭੁਗਤ ਤੋਂ ਜ਼ਿਮੀਂਦਾਰ ਤਾਂ ਯਾਰ ਪਰਾਲੀ ਦੇ ਖੇਤ ਨੂੰ ਅੱਗ ਲਾਉਂਦਾ ਜਦੇ ਉਹ ਪਰਾਲੀ ਨੂੰ ਅੱਗ ਲਾਉਂਦਾ ਜਦੇ ਫੜ ਲੈਂਦੇ ਆ। ਇਹਨਾਂ ਦੀ ਵਾਰੀ ਖਬਰੇ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਦਾ?
ਯੂਰੀਏ ਯੂਰੀਏ ਦਸ ਥੈਲੇ ਨਾਲ ਕਿੰਨੀ ਰਹੇਗੀ?
10 ਥੱਲੇ ਯੂਰੀਏ ਦੇ ਲੈ ਲਓ, ਸਲਫਰ ਲੈ ਲਓ, ਕਿਉਂਕਿ ਜਿਹੜੀ ਸਸਤੀ ਵਾਲੀ ਪਟਾਸ਼ ਹੈ ਉਹ ਤਾਂ ਮੈਨੂੰ ਮੰਗਵਾ ਕੇ ਦੇਣੀ ਪੈਣੀ ਹੈ ਤੁਹਾਨੂੰ। ਮਹਿੰਗੀ ਵਾਲੀ 750 ਵਾਲੀ ਪਈ ਹੈ।
ਸਲਫਰ ਕਿੰਨਾ ਲੈਣਾ ਪਊ ਦਸ ਥੈਲੇ ਨਾਲ ਕਿੰਨਾ ਲੈਣਾ ਪਊਗਾ ਜੀ?
ਸਲਫਰ 50 ਕੁ ਕਿਲੋ ਲੈ ਲਓ। ਪੈਣੀ ਹੋਇਆ ਤੁਹਾਡੇ ਖੇਤਾਂ 'ਚ।
ਕੀ ਰੇਟ ਜੀ?
700 ਰੁਪਏ ਕਿਲੋ ਹੈ। ਕੋਰੋਮੰਡਲ ਦੀ ਮੈਂ ਤਾਂ ਜ਼ੀਰੋ ਕਿਹਾ ਸੀ ਤੁਹਾਨੂੰ।
ਨਹੀਂ, ਤੁਹਾਡੇ ਕੋਲ ਮੇਨ ਤਾਂ ਕੋਰੋਮੰਡਲ ਦੀ ਹੈ ਜੀ।
ਮੰਗਵਾ ਕੇ ਦੇਣੀ ਪੈਣੀ ਹੈ ਤੁਹਾਨੂੰ। ਮਹਿੰਗੀ ਵਾਲੀ 750 ਵਾਲੀ ਪਈ ਹੈ।
ਸਲਫਰ ਕਿੰਨਾ ਲੈਣਾ ਪਊ ਦਸ ਥੈਲੇ ਨਾਲ ਕਿੰਨਾ ਲੈਣਾ ਪਊਗਾ ਜੀ?
ਸਲਫਰ 50 ਕੁ ਕਿਲੋ ਲੈ ਲਓ। ਪੈਣੀ ਹੋਇਆ ਤੁਹਾਡੇ ਖੇਤਾਂ 'ਚ।
ਕੀ ਰੇਟ ਜੀ?
700 ਰੁਪਏ ਕਿਲੋ ਹੈ ਨਾ, 700 ਰੁਪਏ ਦੀ 10 ਕਿਲੋ।
ਕਿੰਨੇ ਦਾ ਬਣ ਗਿਆ ਜੀ ਦਸ ਥੈਲੇ ਨੇ ਇਹਨਾਂ ਨਾ ਕਰੋ, ਦਸ ਥੈਲੇ ਸਹੀ ਸਹੀ ਦੇ ਦਿਓ ਜੀ, ਪੰਜ ਕੁ ਪੈਕਟ ਦੇ ਦਿਓ ਸਾਰਾ।
ਕਿੰਨੀ ਪਾਉਂਦੇ ਹੋ ਤੁਸੀਂ ਸੱਚ ਸੱਚ
ਨਰਮ ਮਾਈਕ ਹੈ।
ਰਜਨ ਜੀ, ਤੁਸੀਂ ਇੱਕ ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ ਹਾਂ, ਆਲੂਆਂ 'ਚ ਸਲਫਰ ਪਾਉਂਦੇ ਹੋ?
ਪਾਉਨੇ ਆ ਜੀ, ਹੁਣ ਤਾਂ ਐਤਕੀ ਤਾਂ ਸਰ ਸੁਪਰ ਪਾਈ ਹੈ ਜੀ ਤੁਹਾਡੀ ਸੁਪਰ ਨਾ ਉਹ ਤੋਂ ਔਜਲੇ ਸਾਹਿਬ ਤੋਂ ਮੈਂ ਚੱਕ ਲਈ ਸੀਗੀ।
ਕਿੰਨੀ ਪਾਉਂਦੇ ਕਿੰਨੀ ਪਾਉਂਦੇ ਹੋ
ਉਹ ਹਾਂ, ਕੋਰੋਮੰਡਲ ਦੀ।
ਔਜਲੇ ਤੋਂ? ਕੋਰੋਮੰਡਲ ਦੀ ਮੈਂ ਤਾਂ ਜ਼ੀਰੋ ਕਿਹਾ ਸੀ ਤੁਹਾਨੂੰ।
ਨਹੀਂ, ਤੁਹਾਡੇ ਕੋਲ ਮੇਨ ਤਾਂ ਕੋਰੋਮੰਡਲ ਦੀ ਹੈ ਜਿਹੜੀ, ਤੁਸੀਂ ਉਹ ਤਾਂ ਸਾਨੂੰ ਗਾਈਡ ਕਰਿਆ ਖੱਟੜੇ ਪੋਟੈਟੋ ਗਰੁੱਪ ਤੇ ਜੀ।
ਹਾਂ ਹਾਂ, ਕੀਤਾ।
ਫਿਰ ਉਹ ਹੁਣ ਪਾ ਰਹੇ ਦੋ ਦੋ ਥੱਲੇ ਸਲਫਰ ਤਾਂ ਉਹ ਚ ਆਲਰੇਡੀ ਬਹੁਤ ਹੈ ਜੀ।
ਕੀ ਚ?
ਸੁਪਰ ਚ 11% ਨਹੀਂ ਕਹਿ ਰਹੀ ਕੰਪਨੀ।
ਹਾਂ, ਕਹਿੰਦੀ।
ਉਹ ਪੰਜ ਪੈਕਟ ਦੇ ਦਿਓ ਸਰ, ਦਸ ਥੈਲੇ ਲੱਗ ਜੂ ਜੀ ਦੇ।
ਅੱਛਾ, ਤੁਹਾਨੂੰ ਇੱਕ ਗੱਲ ਪੁੱਛਦਾ ਮੈਂ ਤੁਸੀਂ ਔਜਲੇ ਤੋਂ ਮਾਲ ਚੱਕ ਲਿਆ, ਗਾਈਡ ਮੈਨੇ ਕੀਤਾ, ਮੈਨੂੰ ਕੀ ਮਿਲਿਆ?
ਹਾਂਜੀ। ਸਰ, ਤੁਹਾਡੇ ਕੋਲ ਪੁੱਛਿਆ ਸੀਗਾ, ਤੁਹਾਡੇ ਕੋਲ ਮਿਲੀ ਨਹੀਂ ਹੈਗੀ ਗੌਰਵ ਮੰਡਲ ਦੀ।
ਕਿਹੜੀ? ਕੋਰੋਮੰਡਲ ਤੁਸੀਂ ਮੇਰੇ ਨਾਲ ਵਰਤਣਾ, ਬ੍ਰਾਂਡ ਨਾਲ ਨਹੀਂ ਵਰਤਣਾ। ਮੈਨੇ ਦੇਖਣਾ ਵੀ ਮੇਰੇ ਗਾਹਕ ਨੂੰ ਮੈਂ ਕਿਵੇਂ ਬਚਾ ਕੇ ਰੱਖਾਂ।
ਉਹ ਗੁਲਿਆਣੀ ਸਾਹਿਬ ਦੀ ਆੜੀ ਹੈ ਜੀ, ਉਹਨਾਂ ਦੇ ਕੋਲ ਦੁਕਾਨ ਹੈ ਉਹਨਾਂ ਦੀ ਉੱਥੇ।
ਪਤਾ ਮੈਨੂੰ।
ਇੱਕੋ ਇਕੱਠੇ ਹੀ ਖਾਂਦੇ ਪੀਂਦੇ ਨੇ ਬੈਠਦੇ ਜੀ, ਉਹ ਜਵਾਬ ਨਹੀਂ ਦਿੰਦੇ ਜੀ।
ਇੱਕ ਮਿੰਟ, ਇੱਕ ਮਿੰਟ। ਜਿੱਥੇ ਤੁਸੀਂ ਬੈਠੇ ਹੋ, ਪ੍ਰਮਾਤਮਾ ਦਾ ਇਹ ਸ਼ੁਕਰ ਹੈ, ਅਸੀਂ ਹੋਲਸੇਲਰ ਹਾਂ, ਜਿਨ੍ਹਾਂ ਦਾ ਤੁਸੀਂ ਨਾਮ ਲੈਂਦੇ ਹੋ, ਇਹਨਾਂ ਨੂੰ ਸਭ ਨੂੰ ਅਸੀਂ ਗੱਡੀਆਂ ਗੱਡੀਆਂ, ਦੋ ਦੋ ਗੱਡੀਆਂ, ਚਾਰ ਚਾਰ ਗੱਡੀਆਂ ਭੇਜਦੇ
ਇਹ ਕੋਰੋਮੰਡਲ ਇਹਨੂੰ ਵੀ ਤੁਸੀਂ ਭੇਜੀ ਔਜਲਾ ਸਾਹਿਬ ਨੂੰ ਜੀ ਔਜਲਾ ਸਾਹਿਬ ਨੂੰ ਵੀ ਤੁਸੀਂ
ਹੈ ਜੀ ਅਸੀਂ ਉਹ ਅਸੀਂ ਭੇਜਦੇ ਹਾਂ। ਠੀਕ ਹੈ, ਜਿਹੜਾ ਮਾਲ ਜੇ ਸਾਡੇ ਕੋਲੋਂ ਮੁੱਕ ਗਿਆ, ਫਿਰ ਅਸੀਂ ਕਿਵੇਂ ਦਈਏ?
ਹੁਣ ਮੰਗਵਾਉਣਾ ਨਹੀਂ ਕੋਰੋਮੰਡਲ ਦਾ ਰੈਂਕ ਲੱਗਣਾ
ਕੋਰੋਮੰਡਲ ਦੀ ਕੰਪਨੀ 'ਚ ਮਾਲ ਪੰਜਾਬ 'ਚ ਭੇਜਣਾ ਬੰਦ ਕਰਤਾ। ਉਹ ਕਹਿੰਦੇ ਵੀ ਸਾਡੇ ਕੋਲ ਸਪਲਾਈ ਥੋੜੀ ਹੈ, ਅਸੀਂ ਭੇਜ ਨਹੀਂ ਸਕਦੇ।
ਇੱਥੇ ਹੀ ਲੱਗਣਾ ਯੂਰੀਆ ਜੀ?
ਹਾਂ ਲਗਵਾ
25 ਕਿਲੋ ਦੇ ਦਿਓ ਸਰ, 25 ਕਿਲੋ ਦੇ ਦਿਓ, ਐ ਨਾ ਕਰੋ ਪੈਸੇ ਆਹ 25 ਕਿਲੋ ਦੇ ਦਿਓ ਸਰ।
ਲੈ ਲਿਓ, ਲੈ ਲਿਓ।
ਪੱਖਾ ਬੰਦ ਕਰ ਦੇ ਕਰੀ ਬੇਟਾ ਆਵਾਜ਼।
ਤੁਸੀਂ ਮੈਨੂੰ ਸਰ ਨਾ ਕਹੋ, ਮੈਂ ਤੁਹਾਡਾ ਛੋਟਾ ਭਰਾ ਹਾਂ ਛੋਟਾ ਭਰਾ ਯੂਰੀਆ ਤਾਂ ਨਹੀਂ ਖੁੱਲਣਾ।
ਯੂਰੀਆ ਦਾ ਸਰ ਹੁਣ ਬਿਨਾਂ ਦੇ ਦਿਆ ਕਰੋ ਯੂਰੀਆ ਅਰੇ ਖੁੱਲਿਆ ਨਹੀਂ ਹੈਗਾ ਸਰ ਯੂਰੀਆ ਬਿਨਾਂ ਟੈਗਿੰਗ ਤੋਂ ਤਾਂ ਦੇ ਦਿਓ ਸਰ, ਬਹੁਤ ਜ਼ਿਮੀਦਾਰ ਅਸੀਂ ਤਾਂ ਪਹਿਲੇ ਹੀ ਡੱਬੇ ਪਏ ਆ ਕਰਜ਼ੇ ਦੇ।
ਕੰਪਨੀ ਵਾਲੀ ਇੱਕ ਮਿੰਟ ਇੱਕ ਮਿੰਟ ਅਹ ਡੇਲੀ ਮੇਰੀ ਕਿਤਾਬ।